ਦੇ ਵਿੱਚ ਇੱਕ ਵਾਰ ਫਿਰ ਤੋਂ ਵੱਡਾ ਹਾਦਸਾ ਵਾਪਰਿਆ ਹੈ। ਸੋ ਵਾਪਰਨ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਦਰਅਸਲ ਤੇਰਾਂ ਸਾਲਾ ਬਾਲ ਅਦਾਕਾਰਾ ਹੈ ਮਾਈਸ਼ਾ ਦੀਕਸ਼ਿਤ ਅਤੇ ਉਸ ਦੀ ਮਾਸੀ ਸੁਰਭੀ, ਜੋ ਕਿ ਆਪਣਾ ਜਨਮ ਦਿਨ ਮਨਾਉਣ ਦੇ ਲਈ ਗਈ ਸੀ ਤੇ ਜਿਸ ਦੇ ਕਿ ਖੰਭੇ ਤੋਂ ਟਾਈਲਾਂ ਡਿੱਗਣ ਕਰਕੇ ਉਹ ਜ਼ਖਮੀ ਹੋ ਗਏ ਸੀ। ਦੋਵਾਂ ਨੂੰ ਤੁਰੰਤ ਨਿੱਜੀ ਹਸਪਤਾਲ 'ਚ ਲਿਜਾਇਆ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਤੇ ਇਸ ਦੇ ਨਾਲ ਹੀ ਟਾਈਲਾਂ ਉਖੜਨ ਵਾਲੀ ਥਾਂ ਤੋਂ ਆਵਾਜਾਈ ਵੀ ਬੰਦ ਕਰ ਦਿੱਤੀ ਗਈ। ਸੋ ਚੰਡੀਗੜ੍ਹ ਦਾ ਏਲਾਂਟੇ ਮਾਲ ਫਿਰ ਤੋਂ ਸੁਰਖੀਆਂ ਦੇ ਵਿੱਚ, ਜਿੱਥੇ ਕਿ ਵੱਡਾ ਹਾਦਸਾ ਹੋਇਆ। ਸੋ ਕੁਲਵੀਰ, ਇਹ ਵੱਡਾ ਹਾਦਸਾ ਵਾਪਰਿਆ, ਮਸ਼ਹੂਰ ਅਦਾਕਾਰਾ ਜਿਹੜੇ ਕਿ ਬਾਲ ਅਦਾਕਾਰਾ ਹੈ ਮਾਈਸ਼ਾ ਦੀਕਸ਼ਿਤ, ਜਿਹੜੀ ਕਿ ਜ਼ਖਮੀ ਹੋਈ ਹੈ। ਦੱਸਦੇ ਕਿ ਕੁਝ ਦਿਨ ਪਹਿਲਾਂ ਵੀ, ਕੁਝ ਸਮਾਂ ਪਹਿਲਾਂ ਵੀ ਜਿਹੜਾ ਕਿ ਇੱਕ ਬੱਚੇ ਨਾਲ ਇਹ ਹਾਦਸਾ ਵਾਪਰਿਆ ਸੀ। ਜੀ ਕੁਲਵੀਰ।
ਟੇਬਲ ਦੇ ਨਾਲ ਇੱਕ ਪਲਟਣ ਦੇ ਨਾਲ ਇੱਕ ਬੱਚੇ ਦੀ ਮੌਤ ਜਿਹੜੀ ਹੈਗੀ ਹੈ ਉਹ ਹੋ ਚੁੱਕੀ ਹੈ ਏਲਾਂਟੇ ਮਾਲ ਦੇ ਵਿੱਚ ਵੀ, ਲੇਕਿਨ ਲਾਪਰਵਾਹੀਆਂ ਦਾ ਜਿਹੜਾ ਸਿਲਸਿਲਾ ਹੈ ਉਹ ਵੀ ਲਗਾਤਾਰ ਜਾਰੀ ਹੈ, ਕਿਉਂਕਿ ਕੱਲ ਸ਼ਾਮੀ ਵੀ ਇੱਕ ਘਟਨਾ ਜਿਹੜੀ ਹੈਗੀ ਹੈ ਉਹ ਹੋਈ ਹੈ, ਜਿਸ ਦੇ ਵਿੱਚ ਇੱਕ ਚਾਈਲਡ ਆਰਟਿਸਟ ਮਾਇਸ਼ਾ ਦੀਕਸ਼ਿਤ ਜਿਹੜਾ ਕਿ ਆਪਣਾ ਜਨਮ ਦਿਨ ਮਨਾਉਣ ਵਾਸਤੇ ਆਪਣੇ ਪਰਿਵਾਰ ਦੇ ਨਾਲ ਇੱਥੇ ਆਈ ਹੋਈ ਸੀ, ਉਹ ਜਿਹੜੀ ਹੈਗੀ ਹੈ ਉਹ ਫੋਟੋ ਖਿੱਚ ਰਹੇ ਸੀ, ਕਿਸੇ ਪਿੱਲਰ ਤੋਂ ਜਿਹੜਾ ਹੈਗਾ ਉਹ ਟਾਈਲਾਂ ਡਿੱਗੀਆਂ ਤੇ ਇਹਨਾਂ ਨੂੰ ਸੱਟ ਲੱਗੀ ਹੈ।
ਜੀ
ਇਹਨਾਂ ਦੇ ਨਾਲ ਇਹਨਾਂ ਦੀ ਇੱਕ ਹੋਰ ਰਿਸ਼ਤੇਦਾਰ ਜਿਹੜੀ ਹੈਗੀ ਹੈ ਮਹਿਲਾ, ਉਹ ਵੀ ਘਾਇਲ ਹੋਈ ਹੈ ਤੇ ਦੋਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ।
ਜੀ ਸੋ ਫਿਲਹਾਲ ਉਹਨਾਂ ਦੀ ਹਾਲਤ ਕਿਵੇਂ ਹੈ ਇਸ ਵੇਲੇ?
ਦੇਖੋ, ਹਾਲਤ ਠੀਕ ਹੈ, ਪਰੰਤੂ ਪੁਲਿਸ ਨੇ ਵੀ ਜਿਹੜੀ ਹੈਗੀ ਹੈ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਪਹਿਲਾਂ ਵੀ ਏਲਾਂਟੇ ਮਾਲ ਦੀ ਲਾਪਰਵਾਹੀ ਦੇ ਉੱਤੇ ਇੱਕ ਵੱਡਾ ਸਵਾਲ ਜਿਹੜਾ ਹੈਗਾ ਇੱਕ ਇੱਕ ਬੱਚੇ ਦੀ ਮੌਤ ਨੂੰ ਲੈ ਕੇ ਉੱਠ ਚੁੱਕਿਆ ਹੈ।
ਜੀ ਜੀ ਬਿਲਕੁਲ ਜੀ ਬਿਲਕੁਲ ਮੈਨੇਜਮੈਂਟ ਤੇ ਵੀ ਕਾਫੀ ਵੱਡੇ ਸਵਾਲ ਉੱਠਦੇ ਨੇ ਕਿ ਸਾਂਭ ਸੰਭਾਲ ਨਹੀਂ ਕੀਤੀ ਗਈ ਹੈ ਉਸ ਜਗ੍ਹਾ ਦੀ ਜਿੱਥੋਂ ਦੀ ਟਾਈਲਾਂ ਡਿੱਗੀਆਂ ਸੀ ਨੀਚੇ, ਕੋਈ ਵੱਡਾ ਹਾਦਸਾ ਹੋ ਸਕਦਾ ਸੀ ਜਿਵੇਂ ਕਿ ਪਿਛਲੀ ਵਾਰ ਵਾਪਰਿਆ ਸੀ। ਸੋ ਕੀ ਕੁਝ ਕਾਰਵਾਈ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ? ਸੋ ਮੈਨੇਜਮੈਂਟ ਦਾ ਕੀ ਕਹਿਣਾ ਇਸ ਦੇ ਵਿੱਚ?
ਦੇਖੋ, ਬਿਲਕੁਲ ਮੈਨੇਜਮੈਂਟ ਪਿਛਲੇ ਜਿਸ ਤਰ੍ਹਾਂ ਦੇ ਨਾਲ ਪਿਛਲੇ ਵਾਰ ਵੀ ਹਾਦਸੇ ਤੋਂ ਬਾਅਦ ਮੈਨੇਜਮੈਂਟ ਜਿਹੜੀ ਹੈਗੀ ਉਹ ਚੁੱਪ ਰਹੀ ਸੀ, ਇਸ ਇਸ ਵਾਰ ਵੀ ਮੈਨੇਜਮੈਂਟ ਵੱਲੋਂ ਕੋਈ ਬਿਆਨ ਜਿਹੜਾ ਹੈਗਾ ਉਹ ਨਹੀਂ ਆਇਆ, ਪਰੰਤੂ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਜਿੱਥੇ ਹਾਦਸਾ ਹੋਇਆ ਹੈ ਉਸ ਏਰੀਆ ਨੂੰ ਖਾਲੀ ਕਰਵਾ ਕੇ ਉਸ ਨੂੰ ਉਸ ਦੇ ਉੱਤੇ ਜਿਹੜੀ ਹੈਗੀ ਹੈ ਉੱਥੇ ਪੁਲਿਸ ਜਿਹੜੀ ਹੈਗੀ ਹੈ ਉਹ ਲਗਾ ਦਿੱਤੀ ਗਈ ਹੈ ਤਾਂ ਕਿ ਹੋਰ ਲੋਕੀ ਉਸ ਥਾਂ ਤੋਂ ਨਾ ਨਿਕਲਣ।
ਜੀ ਬਿਲਕੁਲ
ਤੇ ਜਾਂਚ ਦੇ ਵਿੱਚ ਵੀ, ਕਿਉਂਕਿ ਜਦੋਂ ਜਾਂਚ ਹੋ ਰਹੀ ਹੈ ਇਸ ਹਾਦਸੇ ਦੀ, ਤਾਂ ਉਸ ਲਈ ਵੀ ਜ਼ਰੂਰੀ ਹੈ ਕਿ ਇਸ ਹਾਦਸੇ ਇਸ ਜਗ੍ਹਾ ਨੂੰ ਜਿਹੜੀ ਹੈਗੀ ਹੈ ਲੋਕਾਂ ਤੋਂ ਦੂਰ ਰੱਖਿਆ ਜਾਵੇ।
ਜੀ।